ਗੱਡੀ ਐਕਸੀਡੈਂਟ ਦੀ ਨਿਸ਼ਾਨੀ ਦੇਖ ਲਓ। ਇਹ ਰੰਗ ਪਿੱਲਰ ਪਾਟੇ ਹੋਏ ਹੈ, ਬੋਨਟ ਵਾਲੀ ਜਗ੍ਹਾ ਪਾਟੀ ਹੋਈ ਹੈ, ਰੰਗ ਦੀ ਪੋਜੀਸ਼ਨ ਕੀ ਹੈ। ਜਦੋਂ ਗੱਡੀ ਪ੍ਰੋਪਰ ਗਲਾਈਆਂ 'ਚ ਨਾ ਹੋਵੇ, ਆਹ ਚੀਜ਼ਾਂ ਦੇ ਉੱਪਰ ਚਿੱਬ ਪਏ ਹੋਣ, ਸਮਝੋ ਜੋ ਵੀ ਗੱਡੀ ਐਕਸੀਡੈਂਟ ਹੈ। ਇਹ ਦੋਸਤੋ, ਆਪਣੇ ਕੋਲੇ ਗੱਡੀ ਆਈ ਹੈ, ਵਾਈਟ ਸਮੋਕ ਦਿਖਾਉਂਦੀ ਹੈ, ਐਕਸੀਡੈਂਟ ਹੈ, ਕਲੰਪ ਕੋਈ ਵੀ ਨਹੀਂ। ਮੈਂ ਹਾਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ। ਕਈ ਵਾਰੀ ਕਸਟਮਰ ਇੰਨਾ ਕੁ ਮਜਬੂਰ ਹੋ ਜਾਂਦਾ ਹੈ ਗੱਡੀ ਲੈ ਕੇ, ਜਾਂ ਗੱਡੀ ਵੇਚਣ ਵਾਲਾ ਇੰਨਾ ਕੁ ਲਾਲਚੀ ਹੋ ਜਾਂਦਾ ਹੈ, ਇਸ ਵੀਡੀਓ ਵਿੱਚ ਦੱਸਾਂਗੇ ਤੁਹਾਨੂੰ। ਗੱਡੀ ਆਲਰੇਡੀ ਸਾਰੀ ਐਕਸੀਡੈਂਟ ਹੈ। ਐਕਸੀਡੈਂਟ ਦੀਆਂ ਗੱਡੀ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ, ਇਹ ਤੁਹਾਨੂੰ ਸਾਰਾ ਕੁਝ ਦੱਸਦੇ ਆ। ਗੱਡੀ ਜਦੋਂ ਲਈ ਵਿਅਕਤੀ ਨੇ, ਉਹਦਾ ਇੰਨਾ ਵੀ ਧਿਆਨ ਨਹੀਂ ਗਿਆ, ਯਾਰ ਇਹ ਤਾਂ ਰੰਗ ਰੁੰਗ ਪਹਿਲਾਂ ਇੰਜਣ ਤੇ ਬਹੁਤ ਡੁੱਲਿਆ ਪਿਆ, ਠੀਕ ਹੈ। ਗੱਡੀ ਦੀ ਚਮਕ ਵੇਖ ਲਈ, ਗੱਡੀ ਐਕਸੀਡੈਂਟ ਦੀ ਨਿਸ਼ਾਨੀ ਦੇਖ ਲਓ। ਇਹ ਰੰਗ ਪਿੱਲਰ ਪਾਟੇ ਹੋਏ ਹੈ, ਬੋਨਟ ਵਾਲੀ ਜਗ੍ਹਾ ਪਾਟੀ ਹੋਈ ਹੈ, ਰੰਗ ਦੀ ਪੋਜੀਸ਼ਨ ਕੀ ਹੈ। ਜਦੋਂ ਗੱਡੀ ਪ੍ਰੋਪਰ ਗਲਾਈਆਂ 'ਚ ਨਾ ਹੋਵੇ, ਆਹ ਚੀਜ਼ਾਂ ਦੇ ਉੱਪਰ ਚਿੱਬ ਪਏ ਹੋਣ, ਸਮਝੋ ਜੋ ਵੀ ਗੱਡੀ ਐਕਸੀਡੈਂਟ ਹੈ। ਇਸ ਤੋਂ ਇਲਾਵਾ ਗੱਡੀ ਦੇ ਕੰਮ ਕਿਹੜੇ-ਕਿਹੜੇ ਕਰਨੇ ਆ। ਗੱਡੀ ਵਾਈਟ ਸਮੋਕ ਦਿਖਾਉਂਦੀ ਹੈ, ਚਮਕ ਦੇਖ ਲਈ ਆਪਾਂ, ਬਹੁਤ ਸੋਹਣੀ ਹੈ ਜੀ। ਆਪਾਂ ਚਲੋ ਅੰਦਰ ਬਹਿੰਦੇ ਹਾਂ। ਸੋ ਦੋਸਤੋ, ਜੇ ਹਜੇ ਵੀ ਤੁਸੀਂ ਤੁਹਾਨੂੰ ਪਹਿਚਾਣ ਨਹੀਂ ਚੰਗੇ ਤੇ ਮਾੜੇ ਦੀ,
ਅਗਰ ਇੰਟੀਰੀਅਰ ਪਾਰਟ ਦੇ ਉੱਪਰ ਐਦਾਂ ਪੇਚ ਲੱਗੇ ਹੋਏ, ਸਮਝ ਲਿਓ ਵੀ ਤੁਹਾਡੀ ਗੱਡੀ ਐਕਸੀਡੈਂਟ ਹੈ, ਕਿਸੇ ਨੇ ਸਹੀ ਤਰੀਕੇ ਨਾਲ ਇਹਨੂੰ ਤਿਆਰ ਨਹੀਂ ਕੀਤਾ। ਹੁਣ ਤੁਸੀਂ ਬਾਹਰ ਵੇਖੋ ਵੀ ਪਟੀਨ ਭਰ ਕੇ ਪੇਚ ਲਾਤੇ, ਕਿਸੇ ਨੇ ਸਮਝਿਆ ਵੀ ਸ਼ਾਇਦ ਕਿਸੇ ਨੇ ਖੋਲ੍ਹਣਾ ਹੀ ਨਹੀਂ, ਕਿਉਂ ਸਸਤੇ ਦੇ ਵਿੱਚ ਗੱਡੀ ਤਿਆਰ ਕਰਨੀ ਹੈ। ਜਦੋਂ ਸਸਤੇ 'ਚ ਤਿਆਰ ਕਰਨੀ ਹੈ, ਫਿਰ ਗੱਡੀ ਦੀ ਕੰਡੀਸ਼ਨ ਕੁਝ ਅਜਿਹੀ ਨਿਕਲੀ। ਐਕਸੀਡੈਂਟ ਗੱਡੀ ਨੂੰ ਪ੍ਰੋਪਰ ਜਾਂਚ ਲਿਆ ਕਰੋ, ਕੀ ਹਾਲਤ ਹੈਗੀ ਹੈ, radiator ਕਿੱਦਾਂ, ਮੂਹਰਲੀਆਂ ਗਾਡਰੀਆਂ ਕਿੱਦਾਂ ਫਸੀਆਂ ਹੋਈਆਂ। ਇਸ ਤੋਂ ਇਲਾਵਾ radiator ਦੀ ਪ੍ਰੋਪਰ ਫਿਟਿੰਗ ਹੀ ਹੈ ਨਹੀਂ, ਕਿਉਂਕਿ ਜਦੋਂ ਐਕਸੀਡੈਂਟ ਗੱਡੀ ਲੈ ਕੇ ਆਓਗੇ ਤਾਂ ਕਾਫੀ ਸਾਰਾ ਉਹਨਾਂ 'ਤੇ ਖਰਚਾ ਹੋਏਗਾ। ਇਹ ਤੁਹਾਨੂੰ ਸਮਝਣ ਦੀ ਲੋੜ ਹੈ, ਤੁਹਾਨੂੰ ਪਹਿਚਾਣ ਹੋਣੀ ਚਾਹੀਦੀ ਹੈ ਵੀ ਤੁਸੀਂ ਗੱਡੀ ਕੀ ਵੇਖ ਕੇ ਲਈ। radiator ਲੀਕ ਕਰ ਸਕਦਾ ਕਿਤੇ ਵੀ, ਫਿਟਿੰਗ ਹੈ ਨਹੀਂ ਪ੍ਰੋਪਰ। ਮੇਰਾ ਵੀਡੀਓ ਪਾ ਕੇ ਮਕਸਦ ਦੱਸਣ ਦਾ ਤੁਹਾਨੂੰ ਇਹੀ ਹੈ ਵੀ ਤੁਹਾਡੀ ਗੱਡੀ ਦੀ ਫਿਟਿੰਗ ਕਿੱਦਾਂ ਦੀ ਹੈਗੀ ਹੈ, ਤੁਸੀਂ ਗੱਡੀ ਕਿੱਦਾਂ ਦੀ ਲੈ ਰਹੇ ਹੋ। ਅਗਰ ਇੱਦਾਂ ਦੀ ਗੱਡੀ ਦੀ ਹਾਲਤ ਦੀ ਤੁਸੀਂ ਗੱਡੀ ਲਓਗੇ ਤੇ ਖੂਬ ਸਾਰੇ ਤੁਹਾਡੇ ਪੈਸੇ ਲੱਗਣਗੇ, ਡਬਲ ਪੈਸੇ ਲੱਗਣਗੇ। ਫਿਰ ਇਹੋ ਜਿਹੀ ਗੱਡੀ ਦੇ ਉੱਤੇ ਰਿਜ਼ਲਟ ਲੈਣ ਵਾਸਤੇ ਬੜਾ ਕੁਛ ਕਰਨਾ ਪੈਂਦਾ ਹੈ। ਗੱਡੀ ਆਪਣੇ ਕੋਲੇ ਨੰਗਲ ਕੋਲੋਂ ਆਈ ਹੋਈ ਸੀਗੀ, ਨਾ ਹੀਟਰ ਚੱਲ ਰਿਹਾ ਸੀ, ਨਾ ਮੀਟਰ ਚੱਲ ਰਿਹਾ ਸੀ। ਇਸ ਤੋਂ ਇਲਾਵਾ ਬਹੁਤ ਸਾਰੀਆਂ ਛੋਟੀ ਛੋਟੀਆਂ ਸਮੱਸਿਆ ਸੀ। ਇੱਕ ਹਾਸੇ ਵਾਲੀ ਗੱਲ ਅੱਗੇ ਜਾ ਕੇ ਦੱਸੂੰਗਾ, ਜੋ ਤੁਸੀਂ ਸੁਣ ਕੇ ਤੇ ਵੇਖ ਕੇ ਹੈਰਾਨ ਰਹਿ ਜਾਓਗੇ ਵੀ ਮਿਸਤਰੀਆਂ ਤੇ ਘੱਟ ਵਿਸ਼ਵਾਸ ਹੈ ਤੇ ਪੰਡਤਾਂ ਤੇ ਧਾਗਿਆਂ ਤੇ ਬਾਹਲਾ ਵਿਸ਼ਵਾਸ ਹੈ।
ਤੁਸੀਂ ਸੋਚੋਗੇ ਵੀ ਉਹ ਬਾਈ ਜੀ ਕਿਵੇਂ? ਉਹ ਵੀਰ ਜੀ ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਗਾਹਕ ਨੂੰ ਪੁੱਛਾਂਗੇ ਤੈਨੂੰ ਡਰ ਨਹੀਂ ਲੱਗਿਆ, ਕਿਉਂਕਿ ਜਿਹੜੀ ਐਕਸੀਡੈਂਟ ਗੱਡੀ ਹੈ ਉਹਨੇ ਖੂਬ ਸਾਰਾ ਖਰਚਾ ਕਰਾਉਣਾ ਹੁੰਦਾ ਹੈ। ਠੀਕ ਹੈ, ਹਰ ਇੱਕ ਵਿਅਕਤੀ ਦੀ ਇੱਕ ਇੱਛਾ ਹੁੰਦੀ ਹੈ ਵੀ ਗੱਡੀ ਅਸੀਂ ਲੈਣੀ ਹੈ ਜੀ ਤੇ ਗੱਡੀ ਲੈ ਕੇ ਅਸੀਂ ਆਪਣੀ ਸ਼ੌਂਕ ਪੂਰੇ ਕਰਨੇ ਆ, ਪਰ ਅਜਿਹੀ ਗੱਡੀ ਲੈਣ ਦਾ, ਸ਼ੌਂਕ ਪੂਰੇ ਕਰਨ ਦਾ ਕੋਈ ਮਕਸਦ ਨਹੀਂ ਹੈਗਾ ਜਿਹੜੀ ਤੁਹਾਡੀ ਗੱਡੀ ਖੂਬ ਸਾਰੇ ਪੈਸੇ ਲਵਾਵੇ। Preet Motors Moga. ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਕਿਉਂਕਿ ਆਪਾਂ ਹਮੇਸ਼ਾ ਸਮਾਜ ਵਿੱਚ ਉਹ ਗੱਲਾਂ ਦੱਸਣੀਆਂ ਚਾਹੁੰਦੇ ਆ ਜਿਹੜਾ ਕਿ ਆਮ ਮਕੈਨਿਕ ਨਹੀਂ ਦੱਸਦਾ, ਤੁਹਾਡੇ ਵਿੱਚ ਬੈਨੀਫਿਟ ਵਾਸਤੇ ਨਹੀਂ ਹੁੰਦੀਆਂ। ਹੁਣ ਅਗਲੀ ਵੀਡੀਓ ਵੇਖੋ, ਨਾਲੇ ਸੁਣੋ ਨਾਲੇ ਹੱਸੋ।
ਸੋ ਦੋਸਤੋ, ਕੰਮ ਕੋਈ ਕਰਾਉਣਾ ਨਹੀਂ ਚਾਹੁੰਦਾ, ਮਿਸਤਰੀ ਕੋਲੋਂ ਪੈਸੇ ਨਹੀਂ ਲਵਾਉਣਾ ਚਾਹੁੰਦਾ, ਪੰਡਤਾਂ ਕੋਲੋਂ ਧਾਗੇ ਵੇਖ ਕਿੰਨੇ ਕਰਵਾ ਕੇ ਲਾਏ ਆ। ਬਾਈ ਜੀ ਕੀ ਹਾਲ ਚਾਲ ਹੈ?
ਬਸ ਵਧੀਆ, ਠੀਕ ਠਾਕ ਜੀ।
ਗੱਡੀ ਤੁਸੀਂ ਲੈ ਕੇ ਆਏ ਹੋ? ਤੁਹਾਡੇ ਵੱਲ ਕੈਮਰਾ ਨਹੀਂ ਮਾਰਦਾ।
ਹਾਂਜੀ ਹਾਂਜੀ।
ਇਹ ਤੁਸੀਂ ਧਾਗੇ ਚੱਕੀ ਫਿਰਦੇ ਆ, ਗੱਡੀ ਤਾਂ ਤੁਸੀਂ ਚੱਲਦੀ ਲਈ ਆ ਨਾ।
ਹਾਂਜੀ ਹਾਂਜੀ ਹਾਂਜੀ। ਇਹ ਤਾਗੇ ਹੀ ਲਿਪਟੇ ਹੋਏ ਤੇ, ਸਟੀਅਰਿੰਗ ਕੋਲ ਲਿਪਟੇ ਹੋਏ ਤੇ।
ਕਿੱਥੇ? ਹੱਥ ਲਾ ਕੇ ਦੱਸੀ ਮਾੜਾ ਜਿਹਾ।
ਇਹ ਜਗ੍ਹਾ ਤੇ ਲਿਪਟੇ ਹੋਏ ਤੇ ਜੀ।
ਅੱਛਾ, ਵੀ ਗੱਡੀ ਚੱਲਦੀ ਰਵੇ ਹੈ, ਵੀ ਬਾਬਾ ਮੈਂ ਤੇਰੇ ਤੋਂ ਧਾਗੇ ਕਰਾ ਕੇ ਲੈ ਕੇ ਆਇਆ ਵੀ ਐਂ ਗੱਡੀਆਂ ਚੱਲ ਪੈਣਗੀਆਂ ਜਿਵੇਂ ਗੱਡੀ ਦੀ ਹਾਲਾਤ ਹੈ, ਪਾਈਪਾਂ ਸਮਾਨ ਟੁੱਟਿਆ ਹਨਾ, ਤੇ ਧਾਗੇ ਨਾਲ ਕੰਮ ਹੁੰਦਾ ਕਿਤੇ?
ਹਾਂਜੀ, ਚੱਲਦੀ ਰਹੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਗੱਲ। ਨਾ ਜੀ ਨਾ, ਇਹ ਤਾਂ ਫਿਰ ਮੈਂ ਖੋਲ ਕੇ ਇਹਦੇ ਵਿੱਚ ਰੱਖਦੇ, ਮੈਂ ਕਿਹਾ ਚੱਲ ਕਿਤੇ ਗੇਰੂੰ।
ਤੈਨੂੰ ਡਰ ਨਹੀਂ ਲੱਗਿਆ ਯਾਰ ਤੇਰੇ ਹੈ ਲੱਗਿਆ?
ਡਰ ਤਾਂ ਬਸ ਤੁਹਾਨੂੰ ਹੈ ਵੀ ਹੈ ਜੀ, ਨਹੀਂ ਵੀ।
ਗੱਡੀ ਐਕਸੀਡੈਂਟ ਦੀ ਨਿਸ਼ਾਨੀ ਦੇਖ ਲਓ, ਇਹ ਰੰਗ ਪਿੱਲਰ ਪਾਟੇ ਹੋਏ ਹੈ, ਬੋਨਟ ਵਾਲੀ ਜਗ੍ਹਾ ਪਾਟੀ ਹੋਈ ਹੈ, ਰੰਗ ਦੀ ਪੋਜੀਸ਼ਨ ਕੀ ਹੈ। ਜਦੋਂ ਗੱਡੀ ਪ੍ਰੋਪਰ ਗਲਾਈਆਂ 'ਚ ਨਾ ਹੋਵੇ, ਆਹ ਚੀਜ਼ਾਂ ਦੇ ਉੱਪਰ ਚਿੱਬ ਪਏ ਹੋਣ, ਸਮਝੋ ਜੋ ਵੀ ਗੱਡੀ ਐਕਸੀਡੈਂਟ ਹੈ। ਇਸ ਤੋਂ ਇਲਾਵਾ ਗੱਡੀ ਦੇ ਕੰਮ ਕਿਹੜੇ ਕਿਹੜੇ ਕਰਨੇ ਆ। ਗੱਡੀ ਵਾਈਟ ਸਮੋਕ ਦਿਖਾਉਂਦੀ ਹੈ, ਚਮਕ ਦੇਖ ਲਈ ਆਪਾਂ, ਬਹੁਤ ਸੋਹਣੀ ਹੈ ਜੀ। ਆਪਾਂ ਚਲੋ ਅੰਦਰ ਬਹਿੰਦੇ ਹਾਂ। ਸੋ ਦੋਸਤੋ, ਜੇ ਹਜੇ ਵੀ ਤੁਸੀਂ ਤੁਹਾਨੂੰ ਪਹਿਚਾਣ ਨਹੀਂ ਚੰਗੇ ਤੇ ਮਾੜੇ ਦੀ, ਫਿਰ ਸਾਡੀ ਵੀਡੀਓ ਪਾਉਣ ਦਾ ਕੋਈ ਜ਼ਿਆਦਾ ਮਕਸਦ ਨਹੀਂ ਰਹਿ ਜਾਂਦਾ, ਕਿਉਂਕਿ ਹੁਣ ਗੱਡੀ ਮੇਰੇ ਕੋਲ ਕੰਮ ਕਰਾਉਣ ਆਈ ਹੈ, ਮੈਂ ਬਾਹਰ ਜਾ ਕੇ ਦੱਸਦਾ ਵੀ ਕੀ ਕੀ ਕਰਾਉਣਾ ਚਾਹੁੰਦੇ ਆ ਤੇ ਗੱਡੀ ਦੇ ਹਾਲਾਤ ਕਿੱਦਾਂ ਦੇ। ਸੋ ਦੋਸਤੋ, ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਨਮਨ ਬੇਨਤੀ ਹੈ, ਜਦੋਂ ਕਸਟਮਰ ਨੂੰ ਫਸਾਉਣਾ ਹੋਵੇ, ਜਿਸ ਵਿਅਕਤੀ ਕੋਲੇ ਉਹ ਇਨਫਰਾਸਟ੍ਰਕਚਰ ਨਾ ਹੋਵੇ, ਟੂਲ ਨਾ ਹੋਣ, ਤੇ ਦਸ ਹਜ਼ਾਰ ਵਾਲਾ ਕੰਮ ਜਦੋਂ ਤੁਸੀਂ ਪੰਜ ਹਜ਼ਾਰ ਦੇ ਵਿੱਚ ਕਰਾਉਣਾ ਚਾਹੁੰਦੇ ਆ, ਤੇ ਕਰਨ ਵਾਲਾ ਵੀ ਰੈਡੀ ਹੁੰਦਾ ਤੇ ਕਰਾਉਣ ਵਾਲਾ ਵੀ ਰੈਡੀ ਹੁੰਦਾ, ਫਿਰ ਕੁਝ ਅਜਿਹਾ ਹੀ ਹੁੰਦਾ। ਹੁਣ ਮੈਂ ਜਦੋਂ ਇਹਦਾ ਬੰਪਰ ਖੋਲੂੰਗਾ, ਇਹਦੇ ਨੁਕਸ ਕਿੱਥੇ ਨਿਕਲਣਗੇ, ਇੰਟਰਕੂਲਰ ਕਿਹੋ ਜਿਹਾ ਹੋਊਗਾ, ਇਸ ਤੋਂ ਇਲਾਵਾ ਮੈਨੀਫੋਲਡ ਦੇ ਬੋਲਟ ਕਿੰਨੇ ਟੁੱਟਦੇ ਆ, ਕਿੰਨੇ ਫਸਦੇ ਆ, ਟਾਈਮਿੰਗ ਚੇਨ ਦੀ ਆਵਾਜ਼ ਇਹਦੇ ਚੋਂ ਆ ਰਹੀ ਹੈ। ਬੇਟਾ ਗੱਡੀ ਸਟਾਰਟ ਕਰਿਓ। ਟਾਈਮਿੰਗ ਚੇਨ ਦੀ ਆਵਾਜ਼ ਇਹਦੇ ਚੋਂ ਆਉਂਦੀ ਹੈ, ਵਾਈਟ ਸਮੋਕ ਦੀ ਸਮੱਸਿਆ ਇਹਨੂੰ ਹੈ। ਮੈਂ ਵੀਰ ਹੋਣਾਂ ਨੂੰ ਐਸਟੀਮੇਟ ਇੱਕ ਵਾਰੀ ਦੇਤਾ, ਮੈਂ ਕਿਹਾ ਵੀ ਵੀਰ ਜੀ ਓਨੇ ਦੀ ਗੱਡੀ ਨਹੀਂ ਜਿੰਨੇ ਤੇ ਪੈਸੇ ਲੱਗਦੇ ਆ, ਕਿਉਂਕਿ ਗੱਡੀ ਦਾ ਫਰੇਮ ਅਜਿਹਾ ਹੈ, ਵੇਖਣ ਨੂੰ ਚੰਗਾ ਲੱਗਦਾ ਹੈ। ਇੱਧਰ ਲਿਆ ਭਾਊ ਜੀ, ਆਇਓ ਬੇਟਾ, ਸਟਾਰਟ ਕਰਿਓ ਇੱਕ ਵਾਰੀ। ਗੱਡੀ ਦੀ ਕੰਡੀਸ਼ਨ ਅਜਿਹੀ ਹੈ ਵੀ ਇਸ ਗੱਡੀ ਤੇ ਅਸੀਂ ਜਿੰਨੇ ਮਰਜ਼ੀ ਪੈਸੇ ਲਾ ਲਈਏ, ਰਿਜ਼ਲਟ ਜ਼ੀਰੋ ਹੈ।
ਕਿਹੜਾ ਵਿਅਕਤੀ ਹੈ, ਕਿਹੜਾ ਮਕੈਨਿਕ ਹੈ ਜਿਹੜਾ ਆਈ ਗੱਡੀ ਨੂੰ ਮੋੜਦਾ ਹੋਵੇ? ਠੀਕ ਹੈ ਬੇਟਾ, ਗੱਡੀ ਸਟਾਰਟ ਕਰਿਓ, ਕਿਉਂਕਿ ਗ੍ਰਿਪ ਲੱਥਾ ਹੋਇਆ ਸੀ, ਕੰਮ ਸਟਾਰਟ ਕਰ ਲਿਆ ਸੀ। ਹਲੋ ਮਾੜੀ ਜੀ ਬੇਟਾ ਰੇਸ ਦਿਓ। ਟਾਈਮਿੰਗ ਚੇਨ ਇਹਦੀ ਪੈਂਦੀ ਹੈ। ਪਹਿਲਾਂ ਕੰਮ ਕਰ ਲਈਏ, ਵੀਰ ਉਹਨਾਂ ਨੂੰ ਪੁੱਛਾਂਗੇ ਰਿਜ਼ਲਟ ਕੀ ਆਇਆ, ਆਇਡੈਂਟੀਟੀ ਲੁਕੋ ਲਈ ਆਪਾਂ। ਸੋ ਸੱਜਣੋ, ਜਦੋਂ ਤੁਸੀਂ ਗੱਡੀ ਲੈਂਦੇ ਹੋ, ਕੁਝ ਸੋਚਿਆ ਕਰੋ। ਮੇਰੇ ਕੋਲੇ ਆਉਣ ਦਾ ਮਕਸਦ ਕਿਸੇ ਦਾ ਕੀ ਹੈ ਵੀ ਮੈਂ ਆਹੀ ਕੰਮ ਸਾਰੇ ਸਵਾਰ ਦੂੰਗਾ? ਨਹੀਂ, ਜਿੱਥੇ ਪੈਸੇ ਲੱਗਦੇ ਉਹ ਲਾਉਣੇ ਪੈਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਗੱਡੀਆਂ 'ਚ ਸਮੱਸਿਆ ਬੀ ਐਸ ਸਿਕਸ ਹੈ, ਉਹ ਵੀ ਆਈ ਖੜੀ ਹੈ, ਆਪਾਂ ਉਹ ਵੀ ਸਟੱਡੀ ਕਰਦੇ ਹਾਂ ਤੇ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਜਦੋਂ ਤੁਸੀਂ ਘੱਟ ਪੈਸਿਆਂ ਦੇ ਵਿੱਚ ਵੀਡੀਓ ਬਹੁਤ ਪੈਣ ਲੱਗ ਪਈਆਂ, ਉਹਦਾ ਤਜਰਬਾ ਕੀ ਕਹਿੰਦਾ ਹੈ ਤੇ ਇਹਦਾ ਕੰਮ ਕੀ ਹੋਣ ਵਾਲਾ। ਇਹਦਾ ਇਹਦੋਂ ਇਲਾਵਾ ਇਲੈਕਟ੍ਰੀਕਲ ਪ੍ਰੋਬਲਮ ਹੈਗੀਆਂ, ਇਹਦਾ ਸਪੀਡੋਮੀਟਰ ਨਹੀਂ ਚੱਲਦਾ, ਮੀਟਰ ਨਹੀਂ ਚੱਲਦਾ, ਉਹ ਕਿੱਥੇ ਜਾ ਕੇ ਕੰਮ ਨਿਕਲਦਾ। ਕਸਟਮਰ ਨੂੰ ਹਰੇਕ ਗੱਲ ਪ੍ਰੋਪਰ ਪਹਿਲਾਂ ਸਮਝਾਈ ਜਾਂਦੀ। ਜਦੋਂ ਚਾਬੀ ਫੜਦੇ ਆ ਨਾ ਕਸਟਮਰ ਤੋਂ, ਸਾਡੀ ਕੁਝ ਰਿਸਪੌਂਸਿਬਿਲਟੀ ਅਲੱਗ ਹੁੰਦੀ ਹੈ। ਕੱਲੀ ਚਾਬੀ ਫੜ ਲੈਣਾ ਜਾਂ ਗੱਡੀ ਦਾ ਕੰਮ ਸਟਾਰਟ ਕਰ ਲੈਣਾ, ਉਹ ਗਲਤ ਹੈ। ਗੱਡੀ ਨੂੰ ਪਹਿਲਾਂ ਡਾਇਗਨੋਸ ਕਰਨਾ ਪੈਂਦਾ ਹੈ ਕੀ ਹੈਗਾ। ਕੋਈ ਵੀ ਵਿਅਕਤੀ ਜਦੋਂ ਕੰਮ ਕਰਦਾ ਹੈ ਜਾਂ ਕਰਾਉਂਦਾ ਹੈਗਾ, ਉਹ ਸੋਚਦਾ ਬਾਈ ਜੀ ਪੈਸੇ ਕਿੰਨੇ ਲੱਗਣਗੇ, ਟੈਲੀਫੋਨ ਤੇ ਇਹੀ ਜਿਹੀ ਪੁੱਛਦਾ। ਪਰ ਜਦੋਂ ਪੈਸੇ ਦੱਸ ਦਿੰਦੇ ਆ, ਉਸ ਹਿਸਾਬ ਨਾਲ ਕੰਮ ਕਰ ਦਿੰਦੇ ਆ, ਆ ਬੱਤਖ ਜੀ ਬਣਾ ਕੇ ਤੋਰ ਦਿੰਦੇ ਆ। ਜਾ ਬੇਟਾ, ਆ ਗੱਡੀ ਦੀ ਹਾਲਤ ਵੇਖੋ। ਅੰਦਰ ਕਸਟਮਰ ਮੁਤਾਬਕ ਕਹਿੰਦੇ ਹੀਟਰ ਵੀ ਨਹੀਂ ਚੱਲਦੇ। ਜਿਹੜੀਆਂ ਜਿਹੜੀਆਂ ਸਮੱਸਿਆ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਅੱਗੇ ਤਾਂ ਕੱਲਾ ਦਿੱਲੀ ਵਾਲੇ ਹੀ ਕਰਕੇ ਭੇਜਦੇ ਹੁੰਦੇ ਸੀ ਜੁਗਾੜ ਆ ਸਾਰਾ ਤੁੱਥ ਮੁੱਥ, ਤੇ ਹੁਣ ਤੁਸੀਂ ਦੇਖੋ ਵੀ ਇਹਦੀ ਕੀ ਪੋਜੀਸ਼ਨ ਹੈਗੀ ਹੈ। ਜਦੋਂ ਉਹ ਅਜਿਹੀ ਗੱਡੀ ਨੂੰ ਜਦੋਂ ਇੱਥੋਂ ਤੱਕਰ ਜਾ ਕੇ ਖੋਲ੍ਹਣਾ ਪੈਂਦਾ ਹੈ, ਬੰਦ ਲਿਫਾਫੇ 'ਚ ਕੀ ਹੈ ਓਨਾ ਚਿਰ ਕੁਛ ਨਹੀਂ ਪਤਾ ਲੱਗਦਾ। ਹੁਣ ਸਾਨੂੰ ਡੈਂਟਰ ਵੀ ਇਨਵੋਲਵ ਕਰਨਾ ਪਊਗਾ, ਕਿਉਂਕਿ radiator ਹੈ ਜਿਹੜਾ ਉਹ ਹੈ ਹੀ ਨਹੀਂ ਆਪਣੀ ਥਾਂ ਤੇ। ਆ ਲਓ, ਆ radiator ਕਿੱਥੇ ਤੁਰਿਆ ਫਿਰਦਾ ਹੈ? ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਵਧੀਆ।
ਸਰ, ਅੱਗੇ ਵੀ ਤੁਸੀਂ ਗੱਡੀ ਕਰਵਾ ਕੇ ਲੈ ਕੇ ਗਏ ਹੋ, ਤੁਹਾਨੂੰ ਰਿਜ਼ਲਟ ਮਿਲਿਆ, ਪਰ ਹੁਣ ਤੁਸੀਂ ਇਹ ਗੱਡੀ ਲੈ ਕੇ ਆਏ ਹੋ, ਤੁਸੀਂ ਸੋਚਿਆ ਸੀ ਵੀ ਇਹ ਜਿਹਾ ਕੁਝ ਹੋ ਸਕਦਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਉੱਪਰੋਂ ਤਾਂ ਸਾਫ਼ ਲੱਗਦੀ ਸੀਗੀ।
ਅੱਛਾ ਜੀ।
ਹਾਂਜੀ, ਵਿੱਚੋਂ ਤਾਂ ਹੁਣ ਕੀ ਪਤਾ ਲੱਗਦਾ ਕੀ ਨਿਕਲਿਆ।
ਰਾਠੀ ਬੇਟਾ, ਇਹਦੇ ਹੀਟਰ ਵਾਲੀਆਂ ਪਾਈਪਾਂ ਕਿੱਥੇ ਦਿਖਾਈ? ਆ ਲਓ ਜੀ, ਹੀਟਰ ਵਾਲੀਆਂ ਪਾਈਪਾਂ ਬੰਦ ਹੈ ਜਾਂ ਖੁੱਲੀਆਂ ਬੇਟਾ? ਸਰਕਲ ਚੱਲਦਾ ਹੈ। ਹੁਣ ਅੰਦਰਲੇ ਪਾਸਿਓਂ ਵੀ ਪ੍ਰੋਬਲਮ ਹੈ ਤੇ ਬਾਹਰੋਂ ਵੀ ਪ੍ਰੋਬਲਮ ਹੈ, ਤੇ ਗੱਡੀ ਦੀ ਹਾਲਾਤ ਜਿਹੜੇ ਤੁਹਾਡੇ ਸਾਹਮਣੇ ਆ। ਸੋ ਸੱਜਣੋ, ਇਸ ਤੋਂ ਉੱਪਰ ਆਪਾਂ ਕੁਝ ਨਹੀਂ ਕਹਿ ਸਕਦੇ। ਹੋ ਸਕਦਾ ਕਿਸੇ ਨੇ ਇਹਦੀ ਮਿੱਟੀ ਵਗੈਰਾ ਵੀ ਕੱਢ ਲਈ ਹੋਵੇ, ਤਾਂ ਆਪਾਂ ਇਹਦੇ ਬੋਲਟ ਕਿੰਨੇ ਫਸਦੇ ਆ, ਕਿੰਨੇ ਨਹੀਂ ਫਸਦੇ, ਆਪਣੇ ਨੂੰ ਇਹ ਵੀ ਪਤਾ ਨਹੀਂ ਹੈਗਾ। ਜਿੰਨਾ ਚਿਰ ਕੋਈ ਗੱਡੀ ਦੀ ਪ੍ਰੋਪਰ ਜਾਂਚ ਜਾਂ ਡਾਇਗਨੋਸ ਪ੍ਰੋਪਰ ਨਹੀਂ ਹੁੰਦਾ, ਤਾਂ ਓਨਾ ਚਿਰ ਆਪਾਂ ਕੁਝ ਵੀ ਨਹੀਂ ਦੱਸ ਸਕਦੇ। ਭਾਜੀ, ਤੁਸੀਂ ਮੇਰੀਆਂ ਗੱਲਾਂ ਨਾਲ ਐਗਰੀ ਹੋ?
ਹਾਂਜੀ ਹਾਂਜੀ ਸਰ।
ਕਿਹੜੀ ਜਗ੍ਹਾ ਤੋਂ ਆਏ?
ਰੋਪੜ ਤੋਂ ਆਏ ਆਪਾਂ।
ਰੋਪੜ ਤੋਂ ਆਏ ਹੋ। ਤੁਹਾਡੇ ਉੱਥੇ ਵੀ ਮਿਸਤਰੀ ਬਹੁਤ ਕੰਮ ਕਰਦੇ ਆ, ਪਰ ਆ ਚੀਜ਼ਾਂ ਦਾ ਹਾਲ ਵੇਖ ਲਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਕਹਿੰਦਾ ਵੀ ਇਨਸਾਨ ਇੰਨਾ ਕੁ ਮਜਬੂਰ ਹੋ ਗਿਆ, ਜਿਹੜਾ ਨਾਲ ਜੌਬ ਕਰਦਾ ਉਹਨੂੰ ਕਿਹੋ ਜਿਹੀ ਗੱਡੀ ਦਿੰਦਾ ਪਿਆ।
ਬਸ ਜੀ, ਏਦਾਂ ਹੀ।
ਭਾਜੀ, ਹੁਣ ਮੈਂ ਡੈਂਟਰ ਵੀ ਬੁਲਾਉਣਾ ਤੇ ਕੰਮ ਐ ਨਿਕਲਦੇ ਆ ਵਿੱਚੋਂ।
ਠੀਕ ਹੈ ਜੀ। ਠੀਕ ਹੈ।
ਜਦੋਂ ਅਸੀਂ ਐਸਟੀਮੇਟ ਦਿੰਨੇ ਆ, ਤੁਸੀਂ ਮੰਨ ਲਿਆ ਵੀ ਐਸਟੀਮੇਟ ਤੋਂ ਬਾਅਦ ਐਸਟੀਮੇਟ ਕਿਵੇਂ ਹਿੱਲਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਧੰਨਵਾਦ ਆ ਭਾਜੀ।